ਦੋਸਤੋ, ਤੁਸੀਂ ਕਦੇ ਸੋਚਿਆ ਕਿ ਅਸੀਂ ਮਨੁੱਖ ਕਿੱਥੋਂ ਆਏ ਤੇ ਕੌਣ ਸਨ ਸਾਡੇ ਪੂਰਵਜ? ਅਸੀਂ ਸਾਰੇ ਇੱਕ ਬੀਜ ਦੀ ਪੈਦਾਇਸ਼ ਹਾਂ। ਅਫਰੀਕਾ ਦੀ ਧਰਤੀ ਨੂੰ ਪਹਿਲੇ ਆਦਿ ਮਾਨਵ ਜਾਂ ਸਾਡੇ ਪੂਰਵਜਾਂ ਦੀ ਧਰਤੀ ਮੰਨਿਆ ਜਾਂਦਾ ਹੈ। ਦੁਨੀਆ ਵਿੱਚ ਮਿਲੇ ਵੱਖ-ਵੱਖ ਥਾਵਾਂ ਤੋਂ ਆਦਿ ਮਾਨਵਾਂ ਦੇ ਕੰਕਾਲਾਂ ਨੂੰ ਵੱਖ-ਵੱਖ ਸ਼੍ਰੇਣੀਆਂ ਵਿੱਚ ਵਰਗੀਕ੍ਰਿਤ ਕੀਤਾ ਗਿਆ। ਪਹਿਲੀ ਸ਼੍ਰੇਣੀ ਦੇ ਆਦਿ ਮਾਨਵ, ਜਿਨ੍ਹਾਂ ਨੂੰ ਐਸਟ੍ਰੋਲੋਪੈਥਿਕਸ ਕਿਹਾ ਗਿਆ। ਅੱਜ ਅਸੀਂ ਇਸ ਵੀਡੀਓ ਵਿੱਚ ਧਰਤੀ ਉੱਤੇ ਮਨੁੱਖ ਦੀ ਉਤਪਤੀ ਬਾਰੇ ਕੁਝ ਤੱਥਾਂ ਦੇ ਆਧਾਰ ਤੇ ਜਾਣਾਂਗੇ। ਦੋਸਤੋ, ਤੁਸੀਂ ਕਦੇ ਸੋਚਿਆ ਕਿ ਅਸੀਂ ਮਨੁੱਖ ਕਿੱਥੋਂ ਆਏ ਤੇ ਕੌਣ ਸਨ ਸਾਡੇ ਪੂਰਵਜ? ਆਓ ਜਾਣੀਏ। ਅਸਲ ਵਿੱਚ ਅਸੀਂ ਮਨੁੱਖ ਪ੍ਰਜਾਤੀ ਅਤੇ ਜੀਵ ਜੰਤੂ ਅਸੀਂ ਸਾਰੇ ਇੱਕ ਬੀਜ ਦੀ ਪੈਦਾਇਸ਼ ਹਾਂ। ਉਦਾਹਰਨ ਦੇ ਤੌਰ ਤੇ ਇੱਕ ਬੀਜ ਪੁੰਗਰ ਕੇ ਅਰਬਾਂ ਸਾਲਾਂ ਵਿੱਚ ਇੱਕ ਰੁੱਖ ਬਣਿਆ। ਉਸ ਰੁੱਖ ਦੀਆਂ ਲੱਖਾਂ ਟਾਹਣੀਆਂ ਜਾਂ ਬ੍ਰਾਂਚਸ ਨਿਕਲੀਆਂ। ਮਨੁੱਖ ਇਹਨਾਂ ਬ੍ਰਾਂਚਸ ਚੋਂ ਇੱਕ ਹੈ। ਬਾਕੀ ਜੀਵ ਜੰਤੂ ਇਹਨਾਂ ਬ੍ਰਾਂਚਸ ਦਾ ਹੀ ਹਿੱਸਾ ਹਨ। ਧਰਤੀ ਤੇ ਪੈਦਾ ਹੋਏ ਹਰ ਇੱਕ ਜੀਵ ਦੀ ਉਤਪਤੀ ਜਾਂ ਵਿਕਾਸ ਦਾ ਲੱਖਾਂ ਸਾਲਾਂ ਦਾ ਇਤਿਹਾਸ ਹੈ। ਪੁਰਾਤੱਤਵ ਵਿਗਿਆਨੀਆਂ ਵੱਲੋਂ ਅਫਰੀਕਾ ਦੀ ਧਰਤੀ ਨੂੰ ਪਹਿਲੇ ਆਦਿ ਮਾਨਵ ਜਾਂ ਸਾਡੇ ਪੂਰਵਜਾਂ ਦੀ ਧਰਤੀ ਮੰਨਿਆ ਜਾਂਦਾ ਹੈ, ਕਿਉਂਕਿ ਇੱਥੋਂ ਹੀ ਆਦਿ ਮਾਨਵ ਦੇ ਸਭ ਤੋਂ ਪਹਿਲੇ ਕੰਕਾਲ ਮਿਲੇ। ਇਹਨਾਂ ਕੰਕਾਲਾਂ ਦਾ 35 ਲੱਖ ਸਾਲ ਪੁਰਾਣੇ ਹੋਣ ਦਾ ਦਾਅਵਾ ਕੀਤਾ ਜਾਂਦਾ ਹੈ। ਦੁਨੀਆ ਵਿੱਚ ਮਿਲੇ ਵੱਖ-ਵੱਖ ਥਾਵਾਂ ਤੋਂ ਆਦਿ ਮਾਨਵਾਂ ਦੇ ਕੰਕਾਲਾਂ ਨੂੰ ਵੱਖ-ਵੱਖ ਸ਼੍ਰੇਣੀਆਂ ਵਿੱਚ ਵਰਗੀਕ੍ਰਿਤ ਕੀਤਾ ਗਿਆ। ਪਹਿਲੀ ਸ਼੍ਰੇਣੀ ਦੇ ਆਦਿ ਮਾਨਵ, ਜਿਨ੍ਹਾਂ ਨੂੰ ਐਸਟ੍ਰੋਲੋਪੈਥਿਕਸ ਕਿਹਾ ਗਿਆ, ਸਿਰਫ ਅਫਰੀਕਾ ਵਿੱਚ ਹੀ ਮਿਲੇ, ਜੋ ਸਾਡੇ ਸਭ ਤੋਂ ਪਹਿਲੇ ਪੂਰਵਜ ਮੰਨੇ ਜਾਂਦੇ ਹਨ। ਲੂਸੀ ਨਾਮ ਦਾ ਮਾਦਾ ਕੰਕਾਲ ਇੱਥੇ ਹੀ ਮਿਲਿਆ, ਜਿਸ ਨੂੰ ਮਦਰ ਆਫ ਮੈਨ ਕਿਹਾ ਗਿਆ। ਹੋਮੋ ਐਰੈਕਟਸ, ਇਹ ਆਦਿ ਮਾਨਵ ਅਫਰੀਕਾ ਸਮੇਤ ਏਸ਼ੀਆ ਤੇ ਯੂਰਪ 'ਚ ਪਾਏ ਗਏ। ਇਹ ਮਾਨਵ ਦੋ ਲੱਤਾਂ ਨਾਲ ਸਿੱਧੇ ਖੜ੍ਹੇ ਹੋ ਕੇ ਚੱਲਦੇ ਸੀ। ਪੁਰਾਤੱਤਵ ਵਿਗਿਆਨੀਆਂ ਦਾ ਦਾਅਵਾ ਹੈ ਕਿ ਅੱਗ ਦੀ ਖੋਜ ਹੋਮੋ ਐਰੈਕਟਸ ਸ਼੍ਰੇਣੀ ਦੇ ਮਾਨਵਾਂ ਨੇ ਕੀਤੀ। ਨਿਆਂਡਰਥਾਲਸ, ਇਹ ਅਫਰੀਕਾ ਸਮੇਤ ਏਸ਼ੀਆ ਤੇ ਯੂਰਪ 'ਚ ਪਾਏ ਗਏ। ਮੁਰਦਿਆਂ ਨੂੰ ਦਫਨਾਉਣ ਦਾ ਕਾਰਜ ਸਭ ਤੋਂ ਪਹਿਲਾਂ ਨਿਆਂਡਰਥਾਲਸ ਨੇ ਹੀ ਕੀਤਾ। ਅਗਲੀ ਸ਼੍ਰੇਣੀ ਹੋਮੋ ਸੇਪੀਅਨਸ, ਯਾਨੀ ਕਿ ਆਧੁਨਿਕ ਮਨੁੱਖ ਦੇ ਪੂਰਵਜ। ਹੋਮੋ ਸੇਪੀਅਨਸ ਦੁਨੀਆ ਵਿੱਚ ਹਰ ਜਗ੍ਹਾ ਪਾਏ ਗਏ। ਇੰਡੀਆ ਵਿੱਚ ਮਹਾਰਾਸ਼ਟਰ ਦੇ ਬੋਰੀ ਨਾਮਕ ਸਥਾਨ ਤੇ ਹੋਮੋ ਸੇਪੀਅਨਸ ਦੇ ਕੰਕਾਲ 14 ਲੱਖ ਸਾਲ ਪੁਰਾਣੇ ਹਨ।
ਹੋਮੋ ਸੇਪੀਅਨਜ਼ ਨੂੰ ਛੱਡ ਕੇ ਬਾਕੀ ਸਾਰੀਆਂ ਪ੍ਰਜਾਤੀਆਂ ਖਤਮ ਹੋ ਗਈਆਂ। ਅਸੀਂ ਇਹ ਕਹਿ ਸਕਦੇ ਹਾਂ ਕਿ ਆਧੁਨਿਕ ਮਨੁੱਖ ਜਾਂ ਅਸੀਂ ਹੋਮੋ ਸੇਪੀਅਨਜ਼ ਪ੍ਰਜਾਤੀ ਨਾਲ ਸੰਬੰਧਿਤ ਹਾਂ। ਹੋਮੋ ਸੇਪੀਅਨਜ਼ ਦੇ ਲੱਖਾਂ ਸਾਲਾਂ ਵਿੱਚ ਹੋਏ ਸਰੀਰਕ ਤੇ ਮਾਨਸਿਕ ਵਿਕਾਸ ਨੂੰ ਅੱਗੇ ਤਿੰਨ ਸ਼੍ਰੇਣੀਆਂ ਵਿੱਚ ਵਰਗੀਕ੍ਰਿਤ ਕੀਤਾ ਗਿਆ। ਦਾ ਪੈਲਿਓਲਿਥਿਕ ਏਜ। ਇਹ ਮਾਨਵ ਗੁਫਾਵਾਂ ਵਿੱਚ ਰਹਿੰਦੇ ਸਨ। ਇਹਨਾਂ ਨੂੰ ਖੇਤੀਬਾੜੀ ਦਾ ਕੋਈ ਗਿਆਨ ਨਹੀਂ ਸੀ। ਇਹ ਮਾਨਵ ਸ਼ਿਕਾਰ ਕਰਕੇ ਭੋਜਨ ਦਾ ਪ੍ਰਬੰਧ ਕਰਦੇ। ਸ਼ਿਕਾਰ ਕਰਨ ਲਈ ਚਟਾਨੀ ਪੱਥਰਾਂ ਨੂੰ ਹਥਿਆਰ ਵਜੋਂ ਵਰਤਦੇ। ਦਾ ਮੈਸੋਲਿਥਿਕ ਏਜ। ਇਸ ਕਾਲ ਵਿੱਚ ਜਲਵਾਯੂ ਗਰਮ ਤੇ ਸੁੱਕਾ ਸੀ। ਇਸ ਕਾਲ ਦੇ ਮਾਨਵ ਮੱਛੀ ਫੜਨਾ ਸਿੱਖ ਗਏ ਸੀ ਤੇ ਸ਼ਿਕਾਰ ਲਈ ਚਟਾਨੀ ਪੱਥਰਾਂ ਨੂੰ ਨੁਕੀਲਾ ਕਰਕੇ ਲੰਬੀ ਹੱਡੀ ਦੇ ਸਿਰੇ ਤੇ ਬੰਨ੍ਹ ਕੇ ਹਥਿਆਰ ਵਜੋਂ ਵਰਤਦੇ ਸੀ। ਨਿਓਲਿਥਿਕ ਏਜ। ਇਸ ਕਾਲ ਦੇ ਮਾਨਵ ਚਟਾਨੀ ਪੱਥਰਾਂ ਨੂੰ ਤਿੱਖੇ ਕਰਕੇ ਹਥਿਆਰ ਲਈ ਵਰਤਣ ਲੱਗ ਪਏ ਸੀ। ਇਸ ਕਾਲ ਵਿੱਚ ਖੇਤੀ ਦਾ ਆਰੰਭ ਹੋਇਆ। ਪਹੀਏ ਦੀ ਕਾਢ ਵੀ ਇਸੇ ਕਾਲ ਦੇ ਮਾਨਵਾਂ ਨੇ ਕੀਤੀ। ਇਸ ਕਾਲ 'ਚ ਪਾਲਤੂ ਜਾਨਵਰ ਕੁੱਤਾ, ਬੱਕਰੀ, ਭੇਡ ਨੂੰ ਪਾਲਣਾ ਸ਼ੁਰੂ ਕੀਤਾ। ਕੰਧਾਂ 'ਤੇ ਚਿੱਤਰਕਾਰੀ ਦੇ ਨਮੂਨੇ ਇਸੇ ਕਾਲ ਦੇ ਦੱਸੇ ਜਾਂਦੇ ਹਨ। ਹੋਮੋ ਸੇਪੀਅਨਜ਼ ਜਾਂ ਆਦਿ ਮਾਨਵ ਦਾ ਰਹਿਣ ਦਾ ਕੋਈ ਸਥਾਈ ਸਥਾਨ ਨਹੀਂ ਸੀ। ਜਿੱਧਰੋਂ ਭੋਜਨ ਮਿਲਦਾ ਉੱਧਰ ਨੂੰ ਚੱਲ ਪੈਂਦੇ। ਹੌਲੀ-ਹੌਲੀ ਆਦਿ ਮਾਨਵ ਨੇ ਇੱਕ ਜਗ੍ਹਾ ਸਥਾਈ ਤੌਰ 'ਤੇ ਰਹਿਣਾ ਸ਼ੁਰੂ ਕੀਤਾ ਤੇ ਆਲੇ ਦੁਆਲੇ ਤੋਂ ਭੋਜਨ ਇਕੱਠਾ ਕਰਕੇ ਵਾਪਸ ਆਪਣੇ ਸਥਾਨ 'ਤੇ ਆ ਕੇ ਰਹਿੰਦੇ। ਹੌਲੀ-ਹੌਲੀ ਇਹਨਾਂ ਨੇ ਝੁੰਡਾਂ ਵਿੱਚ ਰਹਿਣਾ ਸ਼ੁਰੂ ਕੀਤਾ ਤੇ ਝੁੰਡਾਂ ਵਿੱਚ ਹੀ ਸ਼ਿਕਾਰ ਕਰਦੇ, ਜਿਸ ਕਾਰਨ ਇਹਨਾਂ ਦੀ ਸੁਰੱਖਿਆ ਵਿੱਚ ਵਾਧਾ ਹੋਇਆ। ਅੱਗੇ ਇਹ ਝੁੰਡ ਕਬੀਲਿਆਂ ਵਿੱਚ ਵਿਕਸਿਤ ਹੋਏ ਤੇ ਪੂਰਵ ਵੈਦਿਕ ਕਾਲ ਦਾ ਆਰੰਭ ਹੋਇਆ।